Ravneet Singh ਬਿੱਟੂ ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਆਮ ਆਦਮੀ ਪਾਰਟੀ। Congress party ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, bharatbhusan ashu ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਕਰੋ ਸਿਆਪਾ, ਆਮ ਆਦਮੀ ਪਾਰਟੀ। ਸਰਦਾਰ ਰਵਨੀਤ ਸਿੰਘ ਬਿੱਟੂ, ਸਰਦਾਰ ਰਵਨੀਤ ਸਿੰਘ ਬਿੱਟੂ, ਸਰਦਾਰ ਰਵਨੀਤ ਸਿੰਘ ਬਿੱਟੂ। Indian National Congress, Indian National Congress, Indian National Congress. Sardar Ravneet Singh Bittu.
Ludhiana ਦੇ ਜ਼ਿਲ੍ਹਾ ਪ੍ਰਧਾਨ ਕਾਂਗਰਸ sanjay talwar ਅਤੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਤਾਲਾ ਜਿਹੜਾ ਉਹ ਜੜ ਦਿੱਤਾ। ਤਾਂ ਸਾਹਮਣੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਕਿ ਅੰਦਰੋਂ ਵੀ ਜਿਹੜਾ ਗ੍ਰਾਈਂਡਰ ਦੇ ਨਾਲ ਤਾਲਾ ਤੋੜਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰਾ ਆਸ਼ੂ, sanjay talwar ਤੇ ਹੋਰ ਵਰਕਰਾਂ ਦਾ ਉਹ ਕਟਰ ਲੈ ਕੇ ਮਿਊਨਿਸਪਲ ਕਾਰਪੋਰੇਸ਼ਨ ਵਾਲਾ ਆਇਆ। ਪਹਿਲਾਂ ਉਹਨੇ ਸੰਗਲ ਵੱਢਿਆ, ਫਿਰ ਅਸੀਂ ਹੱਥ ਰੱਖ ਲਿਆ ਉੱਤੇ। ਉਹਨੇ ਹੱਥ ਵੱਢਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਅਫਸਰ ਨੇ ਉਹਨੂੰ ਰੋਕਿਆ। ਪੁਲਿਸ ਵਾਲੇ ਨੇ, ਕਾਰਪੋਰੇਸ਼ਨ ਦੇ ਅਫਸਰ ਵਾਲੇ ਨੇ ਮਸ਼ੀਨਾਂ ਚਲਾ ਕੇ ਆਪ ਹੱਥ ਵੱਢਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਐਡੀ ਵੱਡੀ ਗਿਣਤੀ ਚ ਆਏ ਹੋ। ਇਹ ਇਸੇ ਤਰੀਕੇ
ਬੋਲੇ ਸੋਨਿਹਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹੁਣ ਗੋਗੀ ਦਾ ਜਿਹੜਾ ਮੀਡੀਆ ਹੋਵੇ, ਉਹਨੂੰ ਪੁੱਛੇ ਗੋਗੀ ਨੂੰ ਜਾ ਕੇ, ਐਮਐਲਏ ਨੂੰ ਵੀ ਇਹ ਮਸ਼ੀਨਾਂ ਕਿਹਨੇ ਦਿੱਤੀਆਂ ਤੈਨੂੰ, ਕਿਹਨੇ ਅਧਿਕਾਰ ਦਿੱਤੇ ਮਸ਼ੀਨਾਂ? ਲਿਆ ਹੋਇਆ ਸੀ।
ਬਿਜਲੀ ਦਾ ਦਫ਼ਤਰ, ਸਾਰੇ ਸਰਕਾਰੀ ਦਫ਼ਤਰ ਘੇਰਾਂਗੇ ਜਿੱਥੇ ਲੋਕਾਂ ਨੂੰ ਪਰੇਸ਼ਾਨੀ ਆਏਗੀ।
ਅੱਜ ਪਹਿਲਾ ਕੀ ਕਹਿਣਾ ਚਾਹੁੰਦਾ? ਅਗਲਾ ਕਦਮ ਕੀ ਹੋਏਗਾ ਕਾਂਗਰਸ ਪਾਰਟੀ ਦਾ?
ਅਗਲਾ ਜਿਹੜੇ ਇਹ ਆਰੇ ਚੱਲੇ ਆ ਨਾ, ਇਹਦਾ ਪਹਿਲਾਂ ਗੱਲ ਕਰਾਂਗੇ, ਇਹਦੀ ਗੱਲ ਚੀਫ ਮਿਨਿਸਟਰ ਤੱਕ ਕਰਾਂਗੇ ਵੀ ਇਹ ਬਦਲਾਅ ਕੀ ਆ। ਨਹੀਂ ਫਿਰ ਅਗਲਾ ਕੂਚ ਆ ਜਿਹੜਾ ਉਹ ਸਾਨੂੰ ਕਿਤੇ ਮਹਿਲੀ ਗੱਲ। ਪਹਿਲਾਂ ਤਾਂ ਅਸੀਂ ਚੱਡਾ ਲੱਭਣਾ, ਜਿਹੜਾ ਚੱਡਾ ਨਾ ਜਿਹੜਾ ਲੁੱਟ ਕੇ ਲੈ ਗਿਆ ਲੁਧਿਆਣੇ ਦੇ ਇੰਡਸਟਰੀਸਟਾਂ ਨੂੰ, ਲੋਕਾਂ ਨੂੰ, ਉਹ ਚਿਕਨਾ ਜਿਹਾ ਨਹੀਂ ਸੀ ਇੱਕ ਚੱਡਾ, ਉਹ ਚੱਡਾ ਭੱਜਿਆ ਹੋਇਆ, ਪਹਿਲਾਂ ਉਹਨੂੰ ਲੱਭਣਾ, ਉਹਨੂੰ ਲਿਆਉਣਾ ਲੋਕਾਂ ਕੋਲ, ਉਹਦੇ ਕਹਿਣ ਤੇ ਇਹ ਕਟਰ ਚੱਲਦੇ ਆ।
ਪਰ ਕਿਤੇ ਨਾ ਕਿਤੇ ਪਰ ਬਿੱਟੂ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਕੰਮ ਵੀ ਕੀਤੇ ਜਾ ਰਹੇ ਨੇ, 600 ਯੂਨਿਟ ਦਿੱਤੇ ਜਾ ਰਹੇ ਨੇ, ਆਮ ਆਦਮੀ ਕਲੀਨਿਕ ਖੋਲੇ ਗਏ ਨੇ,
ਉਹ ਬਿਲਕੁਲ ਫਰਜ਼ ਕੀਤਾ ਗਿਆ, ਫਰਜ਼ ਰਿਕਾਰਡ ਆ, ਜਾਲੀ ਰਿਕਾਰਡ ਆ।
ਮੈਨੂੰ ਪਹਿਲਾਂ ਅਲਟੀਮੇਟਮ ਵੀ ਦਿੱਤਾ ਸੀ, ਫਿਰ ਦੁਬਾਰਾ
ਆ ਮੇਰੇ ਕੋਲ ਅੱਜ ਵੀ ਹੁਣ ਸ਼ਾਇਦ ਜੇਬ ਚਿੱਠੀਆਂ ਹੋਣ।
ਥੱਲੇ ਕਰ ਲਾ ਵੀਰੇ, ਥੱਲੇ ਕਰ ਲਓ, ਥੋੜਾ ਥੱਲੇ ਕਰ ਲਓ, ਕੋਈ ਨਾ, ਆਰਾਮ ਨਾਲ ਕਰ ਲਓ।
ਬਸ ਕਰੋ, ਬਸ ਕਰੋ ਯਾਰ, ਧੱਕਾ ਆ ਜਾਓ ਲਾਲੀ, ਆ ਗਿਆ, ਅੱਗੇ ਆ ਜਾਓ। ਆ ਚਿੱਠੀਆਂ ਏ, ਆ ਸੰਦੀਪ ਰਿਸ਼ੀ ਲਿਖਦਾ ਨਾ ਲਿਖਿਆ, ਬੱਸਾਂ ਦਾ ਸਕੈਂਡਲ ਹੋਇਆ ਉਹ ਲਿਖਿਆ, ਆ ਡੀਸੀ ਸਾਹਿਬ ਨੂੰ ਜੋ ਡੀਸੀ ਸਾਹਿਬ ਨੂੰ ਲਿਖਿਆ ਵੀ ਕੀ ਕੀ ਠੱਗੀਆਂ ਵੱਜ ਰਹੀਆਂ ਉਰੇ, ਕਿਸ ਤਰੀਕੇ ਨਾਲ 28 28 ਫੁੱਟ 50 50 ਫੁੱਟ ਇੰਕਰੋਚ ਕੀਤਾ ਜਾ ਰਿਹਾ, ਹਰ ਚੀਜ਼ ਆ ਚਿੱਠੀਆਂ ਲਿਖ ਕੇ ਡੀਸੀ ਸਾਹਿਬ ਨੂੰ। ਆ 24/11 ਦੀ ਗਈ ਆ, ਆ ਚਿੱਠੀ 11 ਸਤੰਬਰ ਦੀ ਗਈ ਆ, ਪਰ ਕਿਸੇ ਨੇ ਇਹਦਾ ਜਵਾਬ ਦੇਣਾ ਵੀ ਇਹਦਾ ਇਹ ਨਹੀਂ ਸਮਝਿਆ ਵੀ ਇੱਕ ਮੈਂਬਰ ਪਾਰਲੀਮੈਂਟ 25 ਲੱਖ ਲੋਕਾਂ ਦਾ ਨੁਮਾਇੰਦਾ ਤੁਹਾਨੂੰ ਚਿੱਠੀ ਲਿਖ ਰਿਹਾ, ਉਹਦਾ ਜਵਾਬ ਨਹੀਂ। ਅਸੀਂ ਪਾਗਲ ਥੋੜ੍ਹੀ ਅਸੀਂ ਉਰੇ ਆਏ ਆ। ਅਸੀਂ ਜਦੋਂ ਆ ਕਿਸੇ ਚੀਜ਼ ਦਾ ਜਵਾਬ ਨਹੀਂ ਆਇਆ, ਇਹ ਚਿੱਠੀਆਂ ਕੋਈ ਮਾਇਨਾ ਨਹੀਂ ਰਖਾਉਂਦੀਆਂ, ਤੇ ਮਾਇਨਾ ਕੀ ਰਖਾਉਣੀਆਂ ਜਦੋਂ ਕਮਿਸ਼ਨਰ ਨੇ ਆਰਡਰ ਦੇ ਕੇ ਹੱਥ ਵੱਢਣ ਦਾ ਅੱਜ ਤੇ 6 ਐਮਐਲਏ ਨੇ ਸਾਡੇ ਹੱਥ ਵੱਢਣ ਦਾ, ਜਿਹਨੂੰ ਪਤਾ ਵੀ ਇੱਕ ਐਮਪੀ ਖੜਾ, ਐਮਐਲਏ ਖੜੇ ਆ, ਮੰਤਰੀ ਖੜੇ ਆ, ਉਹਨਾਂ ਦੇ ਹੱਥ ਆਰਾ ਚਲਾਉਣ ਦਾ। ਯਾਰ ਉਹ ਇੰਨਾ ਮਿਊਨਿਸਪਲ ਕਾਰਪੋਰੇਸ਼ਨ ਦਾ ਇੰਨਾ ਪਿੱਠੂ, ਉਹ ਤਾਂ ਅਸੀਂ ਆਪਣੇ ਹੱਥ ਨੇ ਜਦੋਂ ਚੱਕ ਲਏ, ਉਹਦੇ ਵੱਲੋਂ ਕੋਈ ਕਸਰ ਨਹੀਂ ਸੀ, ਉਹ ਤਾਂ ਆਰਾ ਲੈ ਕੇ ਲੱਗ ਗਿਆ ਸੀ। ਜਦੋਂ ਅਸੀਂ ਹੱਥ ਚੱਕੇ ਸੰਜੇ ਦਾ ਵਿੱਚ ਆ ਗਿਆ, ਸਾਡੇ ਬਚ ਗਏ। ਤੇ ਇਸ ਤਰੀਕੇ ਨਾਲ ਲਾਟਾਂ ਨਿਕਲੀਆਂ, ਅੱਖਾਂ ਅਸੀਂ ਬਚਾਈਆਂ ਆਪਣੀਆਂ। ਉਦੋਂ ਬਾਅਦ ਫੇਰ ਨਹੀਂ ਹਟ ਰਿਹਾ। ਫੇਰ ਇੱਕ ਸਿਆਣਾ ਆਫੀਸਰ IPS, ਉਹਨੇ ਉਹਨੂੰ ਰੋਕਿਆ ਨਹੀਂ, ਉਹ ਸਾਡੇ ਸਭ ਦੇ ਹੱਥ ਜਿਹੜੇ ਵਰਕਰਾਂ ਦੇ ਉਹ ਹੱਥ ਵੀ ਵੱਢ ਦਿੰਦਾ। ਜਿਸ ਤਰੀਕੇ ਨਾਲ ਉਹ ਵੀਡੀਓ ਸਾਰਿਆਂ ਦੇ ਮੂਹਰੇ ਆ, ਕਿਸੇ ਕੋਈ ਅਸੀਂ ਆਪ ਨਹੀਂ ਕਹਿੰਦੇ, ਤੁਹਾਡੇ ਬਹੁਤ ਚੈਨਲਾਂ ਤੇ ਕਵਰ ਹੋਇਆ। ਇਹ ਅੰਗਰੇਜ਼ਾਂ ਵੇਲੇ ਇਹ ਕੰਮ ਦੇਖਿਆ ਸੀ, ਅੱਜ ਇਹ ਕਾਲੇ ਅੰਗਰੇਜ਼ ਨੇ, ਉਹਨਾਂ ਵੇਲੇ ਦੇਖਿਆ ਗਿਆ। ਕੋਈ ਗੱਲ ਨਹੀਂ, ਅਸੀਂ ਤਾਂ ਇਹ ਚਾਹੁੰਦੇ ਸੀ ਤੁਸੀਂ ਸਾਡੇ ਡੰਡੇ ਮਾਰੋ, ਸਾਡੇ ਅਥਰੂ ਗੈਸ ਮਾਰੋ, ਸਾਡੇ ਪਾਣੀ ਮਾਰੋ, ਜੋ ਮਰਜ਼ੀ ਕਰੋ, ਪੁਲਿਸ ਕਰ ਸਕਦੀ ਆ, ਪੁਲਿਸ ਨੇ ਕੁਝ ਨਹੀਂ ਕੀਤਾ, ਪਰ ਪੁਲਿਸ ਨੇ ਸਾਨੂੰ ਅੰਦਰ ਜਾਣ ਦਿੱਤਾ। ਪਰ ਜਿਹੜਾ ਕਾਰਪੋਰੇਸ਼ਨ ਦਾ ਮੁਲਾਜ਼ਮ ਕਮਿਸ਼ਨਰ ਦੇ ਕਹਿਣ ਤੇ, ਕਿਉਂਕਿ ਉਹੀ ਉਹਨਾਂ ਦੇ ਵੱਸ 'ਚ ਆ, ਕਾਰਪੋਰੇਸ਼ਨ ਉਹਨਾਂ ਦਾ ਤੋਤਾ ਏ 6 ਐਮਐਲਏਆਂ ਦਾ, ਜਿੱਥੇ ਮਰਜ਼ੀ ਉਹ ਗੁੰਡਾਗਰਦੀ ਦੁਕਾਨਾਂ ਖੁਲਾਉਂਦੇ ਆ, ਜਿੱਥੇ ਬੰਦ ਕਰਾਉਂਦੇ ਆ, ਜਿੱਥੇ ਬੁੱਢਾ ਦਰਿਆ ਦੱਬਦੇ ਆ। ਪਰ ਅੱਜ ਤੋਂ ਬਾਅਦ ਸਮਝ ਲੈਣ ਵੀ ਅੱਜ ਉਹਨਾਂ ਨੇ ਕੀਤਾ ਕੀ ਆ। ਅੱਜ ਆਮ ਲੋਕਾਂ ਦੇ ਜ਼ਖਮਾਂ ਤੇ ਨੂਣ ਛਿੜਕਿਆ।
ਕਿ ਅੱਜ ਤੋਂ ਬਾਅਦ ਅੱਜ ਕੋਈ ਜਵਾਬ ਹੈ ਉਹਨਾਂ ਕੋਲੇ?
ਤੁਹਾਡੇ ਵੱਲੋਂ ਤਾਲਾ ਜੜਨ ਦੀ
ਹੈ ਕੋਈ ਜਵਾਬ ਅੱਜ ਵੀ ਆਰਾ ਚ ਪਾਉਣ ਦਾ ਕੀ ਮਤਲਬ? ਤੁਸੀਂ ਅਸੀਂ ਤਾਲਾ ਲਾਉਣ ਚੱਲੇ ਆ, ਇਹ ਕੀ ਹੁੰਦਾ? ਇਹ ਲੋਕਤੰਤਰ 'ਚ, ਡੈਮੋਕ੍ਰੇਸੀ 'ਚ ਅਕਾਲੀਆਂ ਵੇਲੇ ਵੀ ਅਸੀਂ 20 ਵਾਰ ਇੱਥੇ ਪ੍ਰਦਰਸ਼ਨ ਕੀਤਾ ਹੈ ਤੇ ਅਸੀਂ ਸਿੰਬੋਲਿਕ ਹੁੰਦਾ ਲੋਕਾਂ ਦੇ ਮੁੱਲ ਮੈਸੇਜ ਦੇਣ ਨੂੰ, ਉਦੋਂ ਬਾਅਦ ਉਹ ਤਾਲਾ ਆਪਣਾ ਖੋਲ੍ਹ ਲੈਂਦੇ ਆ, ਕੰਮ ਸ਼ੁਰੂ ਕਰ ਦਿੰਦੇ ਆ। ਪਰ ਆਹ ਅੱਜ ਕੰਮ ਨਵਾਂ ਦੇਖਿਆ ਵੀ ਮਸ਼ੀਨਾਂ ਲੈ ਕੇ ਆਏ ਨੇ। ਇਹ ਮਸ਼ੀਨਾਂ ਉਹੀ ਨੇ ਜਿਹੜੇ ਤਾਲੇ ਵੱਢਦੀਆਂ ਰੋਜ਼। ਅੱਜ ਇਹਨਾਂ ਨੇ ਕਿਹਾ ਵੀ ਹਾਥੀ ਵੱਢ ਦਈਏ।
ਨਹੀਂ ਦੇਖੀ ਆ ਮੇਰਾ ਹੱਥ ਹੈ, ਇਹ ਤਾਂ ਕੁਦਰਤੀ ਮੈਂ ਹੱਥ ਮੌਕੇ ਤੇ ਥੋੜ੍ਹਾ ਜਿਹਾ ਚੱਕ ਲਿਆ, ਲੇਕਿਨ ਆ ਉਂਗਲ ਸਾਰੀ ਬਰਨ ਹੈ। ਇਹ ਤੋਂ ਬਾਅਦ ਇਹਦਾ ਇਲਾਜ ਕਰਾਵਾਂਗੇ, ਲੇਕਿਨ ਇਹੋ ਜਿਹੀ ਗੁੰਡਾਗਰਦੀ ਕਦੀ ਨਹੀਂ ਦੇਖੀ। ਡੈਮੋਨਸਟ੍ਰੇਸ਼ਨ ਹੋਈਆਂ, ਅਸੀਂ ਐਜੀਟੇਸ਼ਨਾਂ ਕੀਤੀਆਂ, ਪਹਿਲਾਂ ਵੀ ਬਿੱਟੂ ਜੀ ਦੇ ਨਾਲ ਅਸੀਂ ਇੱਥੇ ਆਏ ਸੀਗੇ, ਲਾਸਟ ਟਾਈਮ ਤਾਲੇ ਲਾਏ ਸੀਗੇ, ਲੇਕਿਨ ਇਹੋ ਜਿਹਾ ਕੁਝ ਨਹੀਂ ਹੋਇਆ ਸੀਗਾ। ਲੇਕਿਨ ਆਹ ਜਿਹੜੀ ਗੁੰਡਾਗਰਦੀ ਹੈ ਪਹਿਲੀ ਵਾਰੀ ਹੋਈ ਹੈ। ਇਹ ਓਰੀਜਨਲ ਆਮ ਆਦਮੀ ਪਾਰਟੀ ਨੇ ਗੁੰਡੇ ਨੇ।
ਲੱਗਿਆ ਨਹੀਂ ਜਿਵੇਂ ਬੀਜੇਪੀ ਹਰਿਆਣੇ ਦੇ ਬਾਰਡਰ ਤੇ ਕਰ ਰਹੀ ਹੈ, ਉਹੀ ਗੁੰਡਾਗਰਦੀ।
ਇਹ ਕਿਸਾਨਾਂ ਤੋਂ ਹੀ ਮਾੜਾ ਕੀਤਾ ਇਹਨਾਂ ਨੇ। ਉਹ ਤਾਂ ਫਿਰ ਕਿੰਨਾ ਕਿਤੇ ਚੇਤਾਵਨੀ ਦਿੰਦੇ ਆ, ਇਹਨਾਂ ਸਿੱਧਾ ਕਟਰ ਹੀ ਚਲਾਤਾ। ਇਹਦਾ ਸਾਡੀ ਖੁਸ਼ਕਿਸਮਤ ਸੀ, ਅਸੀਂ ਹੱਥ ਚੱਕ ਲਏ ਤਾਂ ਸਾਰੇ ਵੱਢੇ ਗਏ ਸੀ ਸਾਡੇ ਹੱਥ।